ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਪਹਿਲਾਂ ਚੱਲਦੇ ਪਿੰਡ ਕਣਕ ਦੇਖਣ, ਕਿੰਨੀ ਕੁ ਨਿਕਲੀ, ਕਿੰਨੀ ਕੁ ਨਹੀਂ ਨਿਕਲੀ। ਤੇ ਚੱਲਦੇ ਪਹਿਲਾਂ ਪਿੰਡ। ਤੇ ਅੱਜ ਫੇਰ ਸ਼ਾਇਦ ਗੁਡਾਈ ਹੋਵੇ, ਕਿਉਂਕਿ ਅੱਜ ਦਿਨ 'ਚ ਕੰਮ ਪੈ ਗਿਆ, ਕੰਮ ਜਾਣਾ ਰੋਪੜ। ਪਹਿਲਾਂ ਉਹ ਨਿਬੇੜ ਕੇ ਆਉਂਗੇ, ਫੇਰ ਕਰਾਂਗੇ। ਤੇ ਪਹਿਲਾਂ ਚੱਲਦੇ ਪਿੰਡ ਕਣਕ ਦੇਖਣ। ਤੇ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਦਿਖਾਇਆ ਤਾ, ਜਿਹੜਾ ਸਾਡੇ ਘਰ ਦਾ ਮਲਬਾ ਨਿਕਲਿਆ ਸੀਗਾ, ਜਿਹੜਾ ਪਿਛਲਾ ਘਰ ਤੋੜਿਆ ਤਾ ਸੀ ਪੁਰਾਣਾ, ਉਦੋਂ ਸਾਹਮਣੇ ਉੱਥੇ ਢੇਰ ਲੱਗ ਗਿਆ ਸੀਗਾ। ਉੱਥੇ ਉਹਨੂੰ ਸਾਲ ਹੋ ਗਿਆ ਤਾਂ ਪਏ ਨੂੰ। ਪਹਿਲਾਂ ਤਾਂ ਅਸੀਂ ਸੋਚ ਰਹੇ ਤੇ ਕਿ ਘਰਾਂ ਪਾਉਣਾ, ਜਦ ਕਿ ਜਦ ਘਰ ਘਰਾਂ ਸੀ ਉਰੇ ਭਰਤ ਪਾਉਣਾ ਸੀਗਾ, ਕਿ ਉਹ 'ਚ ਕੰਮ ਆ ਜਾਣਾ, ਕਿ ਸਾਡਾ ਫਿਰ ਭਰਤ ਦੂਏ ਲੋਟੇ ਬਹੁਤ ਨਿਕਲਿਆ ਤਾਂ ਕਿਆ ਨਾਮ ਉਹਦਾ, ਜੇ ਟੋਏ ਨੂਏ ਦੇ ਟੋਆਂ ਟੂਆਂ ਪੱਟੇ ਦਾ ਉਹਦੇ ਨਾਲੇ ਭਰਤ ਪੈ ਗਏ ਸੀਗੇ। ਵੈਸੇ ਅਸੀਂ ਦੂਈਆਂ ਟਰਾਲੀਆਂ ਪਾਈ ਸੀਗੀਆਂ, ਉਹ ਇੱਧਰਲੇ ਪਾਸੇ ਪਾਈਆਂ ਸੀਗੀਆਂ ਆਪਣੇ ਇੱਧਰ ਅਸੀਂ ਟੋਏ ਪੱਟੇ ਵੀ ਸੀਗੇ, ਉਹਨਾਂ ਨੇ ਪਾਈਆਂ ਸੀਗੀਆਂ ਦੋ ਟਰਾਲੀਆਂ ਦੂਈਆਂ ਰੇਤੇ ਵਾਲੀ ਸੀਮਿੰਟ ਮਤਲਬ ਮਿਕਸ ਜੀਆਂ। ਬਾਕੀ ਇਹ ਜਗ੍ਹਾ ਰਹੀਆਂ ਤੀਆਂ, ਕੋਈ ਇਹ 'ਚ ਤਾਂ ਆਪਣਾ ਦੂਆ ਮਲਬਾ ਪੈਣਾ ਨਹੀਂ ਸੀਗਾ ਥੱਲੇ। ਇਹ 'ਚ ਸਾਰੀ ਦੂਈ ਮਿੱਟੀ ਪਵਾਈ ਸੀ ਸਿਰੇ ਤੱਕ, ਥੱਲੇ ਤੱਕ। ਤੇ ਉੱਥੇ ਪਤਾ ਨਹੀਂ ਗੱਡੀ ਖੜਾਉਣੀ ਆ ਜਾਂ ਫਿਰ ਟੈਂਟ ਲਾਉਣਾ ਉੱਥੇ। ਜਗ੍ਹਾ ਸਾਰੀ ਸਾਫ਼ ਕਰਵਾ ਦਿੱਤੀ ਸੀਗੀ ਮੈਂ, ਸਾਰਾ ਮਲਬਾ ਚੁਕਾ ਤਾ ਤਾ। ਤੇ ਹੁਣ ਚੱਲੀਏ ਖੇਤਾਂ ਨੂੰ। ਲਾਈਏ ਕੁੰਡਾ। ਮੇਰਾ ਭਾਈ ਚੱਲ ਜਗ੍ਹਾ ਦਿਖਾਇਆ ਨਾ ਕਿੰਨੀ ਖੁੱਲ੍ਹ ਗਈ, ਖੇਲਣ ਨੂੰ ਵੀ ਵਧੀਆ ਬਣ ਗਈ ਐਨ। ਤੇ ਲਓ ਜੀ, ਕਣਕ ਤਾਂ ਨਿਕਲ ਗਈ। ਹਾਂ, ਤੇ ਉਹ ਥੋੜ੍ਹੀ ਥੋੜ੍ਹੀ ਹਰਿਆਈ ਵੀ ਮਾਰਨ ਲੱਗੀ, ਦੂਰ ਤੋਂ ਦਿਖਦੀ ਹੈ। ਨੇੜੇ ਚੱਲ ਕੇ ਦਿਖਾਉਂਦਾ ਤੁਹਾਨੂੰ। ਲੈ ਬਾਈ, ਉਹ ਚਾਚੇ ਨੇ ਖੇਤ 'ਚ ਤਾਂ ਹਰਿਆਈ ਮਾਰਨ ਲੱਗ ਗਈ ਦੂਰ ਤੇ। ਉਹ ਦੇਖੋ, ਆਪਣੇ ਹਲੇ ਘੱਟ ਹੈ, ਨੇੜੇ ਤੇ ਦਿਖਾਵਾਂ। ਲੈ ਬਾਈ, ਨਿਕਲਣ ਲੱਗ ਗਈ ਇਹ 'ਚ ਵੀ। ਜਿੱਥੇ ਜ਼ਿਆਦਾ ਬੀਜ ਗਿਰ ਗਿਆ ਰੱਖੋ, ਉਹ ਖੁੰਝੇ ਜ਼ਿਆਦਾ ਬੀਜ ਗਿਰਿਆ ਵਾ, ਉੱਥੇ ਜ਼ਿਆਦਾ ਨਿਕਲੇ। ਹੁਣ ਅਸੀਂ ਲਾਵਾਂਗੇ, ਅੱਜ ਹੋ ਗਈ ਦਸ, ਚੌਵੀ ਪੱਚੀ ਤੱਕ ਪਾਣੀ ਲਾਵਾਂਗੇ। ਉੱਧਰ ਵੀ ਇੰਨੀ ਤਰੀਕ ਤੱਕ ਪਾਣੀ ਲਾਵਾਂਗੇ, ਬਾਈ ਤੱਕ। ਉੱਧਰ ਪਹਿਲਾਂ ਲਾਵਾਂਗੇ ਬੂਟਿਆਂ ਕਰਕੇ ਥੋੜ੍ਹਾ ਜਿਹਾ। ਦੇਖ ਐਨ ਦਸ ਦਿਨ ਤੱਕ ਐਨ ਸਾਰੇ ਪਾਸੇ ਹਰਾ ਭਰਾ ਹੋਣ ਲੱਗ ਜਾਣਾ। ਲੇਕਿਨ ਇੱਧਰ ਹਰੇ ਹੀ ਮਾਰਦੀ ਹੈ ਆਪਣੀ, ਇੱਧਰ ਸਾਰੇ ਪਾਸੇ ਹਰਾ ਹੀ ਹਰਾ, ਹਰਾ ਹੀ ਹਰਾ। ਇੱਧਰ ਨੂੰ ਵੀ ਲੋ ਜੀ, ਹੁਣ ਘਰਾਂ ਦਿਖਾਉਂਦਾ ਤੁਹਾਨੂੰ। ਧੁੱਪ ਨਾਲ ਦੇਖੋ ਬਈ ਕਿੰਨਾ ਫਰਕ ਹੈ। ਸਾਡੇ ਧੁੱਪ ਇਹ ਤੇ ਉੱਧਰ ਉੱਧਰ ਲੰਘ ਜਾਂਦੀ ਆ ਆਹ ਵੱਟ ਤੇ। ਧੁੱਪ ਤੋਂ ਬਿਨਾਂ ਦੇ ਸਾਗ ਇੰਨਾ ਹੁੰਦਾ ਨਹੀਂ ਹੈਗਾ। ਉਧਰ ਪਾਲਕ ਵੀ, ਪਾਲਕ ਤਾਂ ਨਹੀਂ ਤੋੜੀ ਅੰਮੀ ਕਿ ਤੋੜ ਲਈ?
ਵਿੱਚ ਮਾੜੇ ਮੋਟੇ ਤੋੜੀ ਜਾਂਦੀ ਆ ਸਬਜ਼ੀ ਚ ਪਾਉਣ।
ਅੱਛਾ, ਉਧਰ ਮੇਥੇ ਤੇ ਇੱਧਰ ਘਸਮਾਣਾ ਜਿਹਾ ਹੀ ਪੈ ਗਿਆ। ਇੱਧਰ ਹੌਲੀ ਹੌਲੀ ਹੁੰਦਾ
ਧੁੱਪ ਲੱਗਣੀ ਚਾਹੀਦੀ ਹੈ।
ਹੈ,
ਧੁੱਪ ਲੱਗਣੀ ਚਾਹੀਦੀ ਹੈ।
ਧੁੱਪ ਲੱਗਦੀ ਨਹੀਂ ਹੈ। ਚੱਲ ਦੇ ਰੇ ਵਸਾ ਕੇ ਇੱਧਰ ਛਿੱਟਾ ਦੇ ਦਿੰਦੇ, ਹੋਰ ਕਿਆ। ਤੇ ਹੁਣ ਚੱਲਦੇ ਦੂਈ ਮੋਟਰ ਪਾ, ਉਧਰ ਇਹ ਦੇਖ ਕੇ ਆਈਏ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ। ਜਿੱਥੇ ਕੱਲ ਸ਼ਾਮ ਨੂੰ ਛੱਡ ਗਿਆ ਤਾਂ ਉੱਥੇ ਹੀ ਛੱਡ ਗਏ। ਇੱਕ ਲਾਈਨ ਤਾਂ ਪੂਰੀਆਂ ਕਰਤੀਆਂ ਤੇ ਇੱਧਰ ਇੱਕ ਲਾਈਨ, ਦੋ ਲਾਈਨਾਂ ਹੋਰ ਪਈਆਂ ਹਲੇ ਪਿੱਛੇ ਪਿੱਛੇ। ਆ ਦੇਖੋ, ਇੱਕ ਲਾਈਨ ਆ ਪਈ ਹੈ, ਇਹ ਵੀ ਖੱਬਲ ਚੱਕਣਾ ਹਲੇ। ਇੱਕ ਆਹ ਲਾਈਨ ਪਈ ਹੈ। ਰਾਜੂ ਨੂੰ ਫੋਨ ਕਰਕੇ ਪੁੱਛਦਾ ਬਈ ਕੰਮ ਰਹਿੰਦਾ ਹਲੇ ਸਾਰੇ, ਤਾਂ ਹੀ ਨਹੀਂ ਰਾਤ ਪੈਸੇ ਮੰਗਣ ਆਏ। ਇਹ ਰਾਤ ਹੀ ਪੈਸੇ ਮੰਗਣ ਆਏ ਨੇ ਤੇ ਕਿ ਹਾਂਜੀ ਕੰਮ ਹੋ ਗਿਆ ਪੂਰਾ ਪੈਸੇ। ਤਾਂ ਹੀ ਮੈਂ ਠੇਕਾ ਕਰਾ ਲਿਆ। ਦਿਹਾੜੀ ਵਿੱਚ ਨਾ ਇਹਨਾਂ ਨੇ ਉੱਧਰਲੀਆਂ ਤਿੰਨ ਲਾਈਨਾਂ ਹੀ ਕਰਨੀਆਂ ਤੀਆਂ, ਠੇਕੇ ਦੇ ਨਾ ਸਾਰੀ ਕਰਤ ਗਏ। ਹੁਣ ਦੋ ਕੁ ਲਾਈਨਾਂ ਰਹਿ ਗਈਆਂ, ਹੁਣ ਆਪੇ ਕਰ ਦੂੰਗੇ ਹੌਲੀ ਦੋ ਕੁ ਦਿਨ ਤੱਕ ਆ ਕੇ ਫੇਰ। ਇਹ ਚ ਕਹੂੰਗਾ ਸ਼ਾਮ ਨੂੰ ਕਿ ਸ਼ਾਮ ਨੂੰ ਕਰਜ਼ਾ ਪੂਰੀ ਆ ਕੇ। ਇੱਧਰ ਆਪਣਾ ਆਪਣਾ ਵੀ ਰਹਿ ਰਿਹਾ ਹੁਣ ਪਿੱਛੇ ਸਾਰੇ ਹੀ। ਚਲੋ ਜੀ, ਪਹੁੰਚ ਗਏ। ਤੇ ਜਦ ਤੱਕ ਆਪਾਂ ਆਪਣਾ ਕੰਮ ਨਿਬੇੜੀਏ, ਪਿੱਛੇ ਤਾਂ ਹਲੇ ਟਾਈਮ ਲੱਗ ਜਾਣਾ, ਫਿਰ ਰੋਪੜ ਨੂੰ ਲੇਟ ਹੋ ਜੂਗੀ ਜਾਣ ਨੂੰ। ਆ ਦੋ ਕੇਰੇ ਗੁੱਟ ਦਿੰਦਾ ਇੱਧਰਲੀਆਂ, ਇਹਦਾ ਕੰਮ ਨਿਬੜ ਜੂਗਾ, ਫਿਰ ਇਹ ਚ ਕੱਲ੍ਹ ਨੂੰ ਛਿੱਟਾ ਦੇ ਦਾਂਗੇ। ਲੈ ਵੀ ਦੋਹੇ ਕੇਰੇ ਗੁੱਟਤੀਆਂ ਨਾ, ਹੁਣ ਪਾ ਦਈਏ ਵਿੱਚ ਰੇਹ। ਤੇ ਅੱਜ ਰੋਪੜ ਤੇ ਪੰਜਾ ਵੀ ਲਿਆਵਾਂਗੇ। ਇਹ ਤਾਂ ਆਪਣਾ ਟੁੱਟ ਗਿਆ, ਕੰਮ ਆਉਂਦਾ ਨਹੀਂ ਹੁਣ। ਰਾਜੂ ਨੂੰ ਪੁੱਛਿਆ ਕਹਿੰਦਾ ਦੋ ਢਾਈ ਸੌ ਦਾ ਹੀ ਆਉਂਦਾ, ਤੇ ਮੈਂ ਕਿਹਾ ਲਿਆਉਂਗੇ ਰੋਪੜ ਤੇ। ਬੂਟਿਆਂ 'ਚ ਵੀ ਮੈਂ ਕਿਹਾ ਕੰਮ ਆਉਣਾ ਫਿਰ ਪੱਤੇ ਪੁੱਤੇ ਇਕੱਠੇ ਕਰਨੇ 'ਚ। ਹੁਣ ਇਹਦਾ ਟੁੱਟਿਆ ਵਾ ਤੇ ਨਵਾਂ ਹੀ ਲਿਆਉਂਗੇ, ਨਾਲੇ ਇਹ 'ਚ ਗੁਡਾਈ ਕਰਨੇ 'ਚ ਵਧੀਆ ਰਹਿੰਦਾ। ਤੇ ਹੁਣ ਪਾ ਦਈਏ ਕਹੀ ਕਹੀ ਨਾਲ ਰੇਹ ਥੋੜ੍ਹਾ ਥੋੜ੍ਹਾ।
ਲੈ ਬਈ ਪਾਤਾ ਰੇ, ਤੇ ਇੱਕ ਵਾਰ ਫੇਰ ਗੁਡਾਈ ਜੀ ਕਰਦੀ, ਫਿਰ ਰਲ ਜੂੰਗਾ। ਤੇ ਲੋ ਵੀ ਇੱਧਰ ਵੀ ਕਰਤੀ ਰੇਜਾ ਰਲਾ ਤਾ, ਤੇ ਇੱਧਰ ਵੀ ਗੁਡਾਈ ਕਰਤੀ। ਇਹ ਥੋੜੀ ਸੁੱਕ ਗਈ, ਉਹ ਵੀ ਥੋੜਾ ਥੋੜਾ ਇਹ 'ਚ ਪਾਣੀ ਲਾ ਕੇ ਫੇਰ ਸ਼ਾਮ ਨੂੰ ਇੱਕ ਵਾਰ ਫੇਰ ਕਰ ਦੇਣੀ। ਤੇ ਇੱਧਰ ਨੂੰ ਸ਼ਾਮ ਨੂੰ ਆਪਾਂ ਨੇ ਬੀਜੇ ਦੇਣੀ ਆਹ ਸਾਈਡ। ਇੱਧਰ ਪਾਲਕ ਬੀਜਾਂਗੇ, ਮੇਥੇ ਜਾਂ ਕੋਈ ਹੋਰ ਚੀਜ਼ ਬੀਜ ਦਾਂਗੇ। ਆਹ ਕਿਆਰੀ ਬੜੀ, ਮੈਂ ਕਹਿੰਦਾ ਇਹ 'ਚ ਉਹ ਸਾਗ ਲੱਗ ਗਿਆ, ਇੱਧਰ ਦੂਆ ਹੋਰ ਸਾਗ ਬੀਜ ਦਾਂਗੇ ਜਿਹੜਾ ਆਪਣਾ ਯੂਨੀਵਰਸਿਟੀ ਤੋਂ ਆਇਆ ਵਾ। ਤੇ ਇੱਧਰ ਪਾਲਕ, ਇੱਧਰ ਬਾਕੀ ਹੋਰ ਜਿਹੜੀ ਰਹਿ ਗਈ ਉਹ ਬੀਜ ਦਾਂਗੇ। ਰੇ ਵੀ ਪਾਏ ਦੀ ਹੈ, ਫਿਰ ਗਿੱਲ ਹੋ ਕੇ ਵਧੀਆ ਹੋ ਜਾਊਗਾ ਥੋੜਾ ਥੋੜਾ। ਤੇ ਲੋ ਬਾਈ ਇਹ 'ਚ ਵੀ ਪਾਤਾ ਰੇ, ਤੇ ਆ ਪਾਣੀ ਲਾ ਕੇ ਹੁਣ ਚੱਲੀਏ ਫਟਾਫਟ ਘਰ, ਫਿਰ ਟਾਈਮ ਵੀ ਹੋ ਚੱਲਿਆ। ਲੋ ਬਈ ਪਾਣੀ ਦੇਤਾ, ਮਾੜਾ ਮਾੜਾ ਛਿੱਟਾ ਇੱਧਰ ਵੀ ਦੇਤਾ। ਸ਼ਾਮ ਨੂੰ ਫੇਰ ਤੰਗੜੀ ਜਿਹੀ ਮਾਰ ਕੇ ਹੁਣ ਗਿੱਲ ਜਿਹੀ ਹੋ ਜੂਗੀ। ਇਹ ਵੀ ਸੁੱਕ ਗਿਆ ਥੋੜਾ ਜਿਹਾ। ਤੇ ਕੋਟੀ ਮੇਰੀ ਉਹ ਰਹਿ ਗਈ, ਹੁਣ ਦੂਜੀ ਇੱਧਰ ਨੂੰ ਘੁੰਮ ਕੇ ਚੱਕੂੰਗਾ। ਤੇ ਹੋਰ ਹੁਣ ਬੰਦੇ ਜਾਂਦੇ ਉੱਧਰ ਨੂੰ। ਇਹ ਜ਼ੂਮ ਨਹੀਂ ਹੁੰਦਾ, ਗਿੱਲੇ ਹੱਥ ਹੋ ਗਏ। ਹੋਰ ਰੱਖੋ ਇਹ ਪਹਿਲਾਂ ਨਾ, ਇੱਕ ਮਿੰਟ ਯਾਰ, ਹੁਣ ਠੀਕ ਹੈ। ਮੇਰਾ ਨਾ ਹੱਥ, ਮੈਂ ਮੋਟਰ ਬੰਦ ਕਰਕੇ ਆਦਾ ਹੱਥ ਗਿੱਲਾ ਤਾ, ਉਹ ਵੀਡੀਓ ਜ਼ੂਮ ਹੀ ਨਹੀਂ ਕਰਦੀ ਤੀ। ਤੁਹਾਨੂੰ ਦੱਸਦੇ ਨਾ ਨਾ ਭਈਆਂ ਦਾ ਕਿਆ ਕੰਮ ਤਾਂ ਇਹ ਜਿਹੜਾ ਆਹ ਰਸਤਾ ਜਾਂਦਾ ਇੱਧਰ ਨੂੰ, ਦੂਜੀ ਸਾਈਡ ਕੈਮਰਾ ਕਰਕੇ ਦਿਖਾਉਂਦਾ, ਆਹ ਰਸਤਾ ਜਾਂਦਾ ਇੱਧਰ ਨੂੰ। ਇਹ ਰਹਿੰਦੇ ਉਹ ਸਾਹਮਣੇ ਮੋਟਰ ਪਾ। ਇਹ ਨਾ ਉੱਥੇ ਤੇ ਉੱਥੇ ਨੂੰ ਵਿੱਚ ਨੂੰ ਰਸਤਾ, ਉੱਥੇ ਤੇ ਐ ਨੂੰ ਆ ਜਾਂਦੇ ਤੇ ਇੱਧਰ ਨੂੰ ਵਿੱਚ ਨੂੰ ਖੇਤ ਦੇ ਵਿੱਚ ਨੂੰ। ਉੱਥੇ ਇਹਨਾਂ ਨੇ ਪੱਕਾ ਹੀ ਰਸਤਾ ਬਣਾ ਲਿਆ ਤਾ। ਮੈਂ ਕਿਹਾ ਯਾਰ ਕਣਕ ਖਰਾਬ ਹੁੰਦੀ ਹੈ। ਹੁਣ ਜੇਕਣਾ ਆਹ ਕਿਆਰੀ ਹੈ ਸਿੱਧੀ, ਇਹਦੇ ਵਿੱਚ ਨੂੰ ਰਸਤਾ ਬਣਾ ਲਿਆ ਤਾਂ ਉਹ ਪੂਰੀ। ਹੁਣ ਐਂ ਤਾਂ ਹੈ ਨਹੀਂ ਕਿ ਇੱਕੇ ਰਸਤੇ ਨੂੰ ਆਉਣਾ, ਕਦੇ ਇੱਧਰ ਨੂੰ ਹੋ ਗਏ, ਕਦੇ ਇੱਧਰ ਨੂੰ ਹੋ ਗਏ। ਉਹ ਸਾਰੀ ਉਹ ਇੱਕ ਜਗ੍ਹਾ ਹੀ ਸਾਰੀ ਕਣਕ ਮਿੱਧ ਹੋ ਜਾਣੀ ਤੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਇੱਧਰ ਸਿੱਧੇ ਸਿੱਧੇ ਲੰਘ ਜੇ ਕਰੋ, ਮੈਂ ਕਿਹਾ ਹੁਣ ਤਾਂ ਕਣਕ ਬੀਜਤੀ, ਮੈਂ ਹੁਣ ਇੱਧਰ ਨੂੰ ਆਇਓ, ਜੇ ਐਮਰਜੈਂਸੀ ਫੇਰ ਆ ਜੇ ਕਰਿਓ। ਫਿਰ ਡੇਲੀ ਜਾਣਾ ਮੈਂ ਡੇਲੀ ਉਹਨਾਂ ਦਾ ਐਂ ਤਾਂ ਹੈ ਨਹੀਂ ਕਿ ਇੱਕ ਦਿਨ ਜਾਣਾ ਇੱਕ ਦਿਨ ਜਾਣਾ ਨਹੀਂ, ਡੇਲੀ ਲੰਘਣਾ ਨਿਕਲਦੇ ਤੇ ਫਿਰ ਉਰੇ ਨੂੰ। ਮੈਂ ਕਿਹਾ ਤਾਂ ਬਈ ਉੱਧਰ ਨੂੰ ਉੱਧਰ ਨੂੰ ਚੱਲ ਜਾ, ਮੈਂ ਕਿਹਾ ਹੁਣ ਤਾਂ ਉਰੇ ਕਣਕ ਬੀਜਤੀ ਆਪਾਂ ਨੇ। ਤੇ ਚੱਲੀਏ ਹੁਣ ਘਰ ਨੂੰ, ਟਾਈਮ ਹੋ ਚੱਲਿਆ। ਆਇਆ ਵੀ ਮੈਂ ਤੁਰ ਕੇ ਪਿਆ, ਦਸ ਪੰਦਰਾਂ ਮਿੰਟ ਤੁਰ ਕੇ ਜਾਣੇ ਲੱਗ ਜਾਣੇ। ਲਾਈਏ ਜਿੰਦਾ ਤੇ ਚੱਲੀਏ। ਤੇ ਮੈਂ ਇੱਕ ਗੱਲ ਰਹਿ ਗਈ ਸੀ, ਤੇ ਮੈਂ ਰਾਜੂ ਨੂੰ ਵੀ ਫੋਨ ਕਰਿਆ ਸੀਗਾ, ਕਹਿੰਦੇ ਅੱਜ ਤਾਂ ਨਹੀਂ ਹੋਣਾ, ਤੇ ਕਹਿੰਦੇ ਕੱਲ੍ਹ ਨੂੰ ਆਉਂਗੇ ਕੰਮ ਕਰਨ। ਮੈਂ ਚੱਲ ਕੋਈ ਨਾ ਕੱਲ੍ਹ ਨੂੰ ਆ ਜਿਓ, ਮੈਂ ਕੱਲ੍ਹ ਨੂੰ ਨਿਬੇੜ ਜਿਓ ਫਿਰ, ਜੇ ਅੱਜ ਨਹੀਂ ਆਉਣਾ। ਅੱਜ ਕਹਿੰਦੇ ਦੂਏ ਸਰਦਾਰ ਕੋਲ ਜਾਣਾ, ਉਹਦੇ ਕੋਲ ਜਿਹਦੇ ਕੋਲ ਪਹਿਲਾਂ ਅੱਗੇ ਫਿਰ ਉਹਦਾ ਕੰਮ ਕੱਲ੍ਹ ਕਿਤੇ ਜਾਣਾ ਤਾਂ ਉਹਨਾਂ ਨੇ ਤਾਂ ਮੇਰੇ ਕੋਲ ਆ ਗਏ ਸੀਗੇ। ਕਹਿੰਦੇ ਅੱਜ ਕੰਮ ਨਿਬੇੜ ਕੇ ਉਰੇ ਤਾਂ ਕਹਿੰਦਾ ਇੰਨਾ ਕੰਮ ਹੈ ਨਹੀਂ, ਕਹਿੰਦੇ ਅਸੀਂ ਸਾਰੇ ਹੈ ਨਾ ਸ਼ਾਮ ਨੂੰ ਇਹਨੂੰ ਜਾਂ ਕੱਲ੍ਹ ਸਵੇਰੇ ਸਾਜਰੇ ਝੱਟ ਮਾਰ ਕੇ ਨਿਬੇੜ ਦੇਣਾ। ਚਲੋ ਠੀਕ ਹੈ, ਤੇ ਚੱਲੀਏ ਅੱਜ ਘਰ ਨੂੰ। ਤੇ ਰੋਪੜ ਜਾਣਾ ਡੈਡੀ ਜੀ ਵਾਸਤੇ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਰੋਪੜ ਤੇ, ਉਹ ਮਿਲਦਾ ਮੋਲ ਚੋਂ, ਐਂ ਡੱਬੇ ਡੁੱਬੇ ਜਿਹੇ ਲੈ ਕੇ ਆਉਣੇ ਦੋ ਕੁ। ਤੇ ਚੱਲੀਏ ਹੁਣ ਘਰ ਨੂੰ ਫਟਾਫਟ। ਲੋਕ ਲਾਤਾ। ਹਾਂ, ਸਮਾਨ ਤਾਂ ਨਹੀਂ ਕੋਈ ਰਹਿ ਗਿਆ ਬਾਹਰ। ਇੱਕ ਇੱਕ ਵਾਰ ਗੇੜਾ ਮਾਰ ਲੈਂਦਾ ਕਿ ਸਮਾਨ ਤਾਂ ਨਹੀਂ ਆਏਗਾ ਕੋਈ। ਤੇ ਲੋ ਜੀ, ਨਹਾ ਧੋ ਕੇ ਹੋ ਗਏ ਰੈਡੀ ਤੇ ਗੇਟ ਆਪਾਂ ਦਾ ਤਾਂ ਖੋਲ ਤੇ ਚੱਲੀਏ ਹੁਣ ਰੋਪੜ। ਤੇ ਗੱਡੀ 'ਚ ਪੈਣਾ ਬਈ ਤੇਲ, ਖਾਲੀ ਹੋ ਗਈ ਜਮਾਂ ਹੀ। ਆਹ ਦੇਖੋ, ਤੇ ਇੱਕ ਅਸੀਂ ਆਹ ਲੈ ਕੇ ਆਏ ਤੇ ਕੱਲ੍ਹ, ਜਦੋਂ ਕੱਲ੍ਹ ਗੁਰਦੁਆਰਾ ਸਾਹਿਬ ਗਏ ਤੇ ਅਗਰਬੱਤੀ ਧੂਪ। ਆਹ ਦੇਖੋ, ਲਵੈਂਡਰ ਤੇ ਇੱਕ ਰੋਜ਼ ਵਾਲੀ ਆ, ਰੋਜ਼। ਲੈ ਵੀ ਲੇਟ ਹੁੰਦੀ ਆ, ਭੀੜ ਹੋ ਜਾਂਦੀ ਫਿਰ। ਤੇ ਕੱਢੀਏ ਗੱਡੀ ਬਾਹਰ। ਤੇ ਲੋ ਜੀ, ਰੋਪੜ ਪਹੁੰਚ ਗਏ। ਰੋਪੜ ਸਾਡੇ ਮਾਲ ਬਹੁਤ ਖੁੱਲ ਗਏ। ਆਹ ਖੁੱਲ ਗਿਆ ਰਿਲਾਇੰਸ ਨਾ, ਰਿਲਾਇੰਸ ਨਾ ਕਿਹੜਾ ਸਮਾਰਟ ਰਿਲਾਇੰਸ ਵਾਲਿਆਂ ਦਾ। ਤੇ ਆਪਾਂ ਜਾਣਾ ਵਿਸ਼ਾਲ, ਹੈ ਨਾ ਮੈਂ ਵਿਸ਼ਾਲ ਵੀ ਟੂ ਵੀ ਟੂ ਵੀ ਖੁੱਲ ਗਿਆ ਸਾਡੇ ਇੱਧਰ, ਕਾਫੀ ਖੁੱਲ ਗਏ, ਪਰ ਸਾਨੂੰ ਵਿਸ਼ਾਲ ਚ ਇੰਨਾ, ਵਿਸ਼ਾਲ ਚੋਂ ਸਾਰਾ ਸਮਾਨ ਮਿਲ ਜਾਂਦਾ, ਰਿਲਾਇੰਸ ਵਾਲੇ 'ਚ ਇੰਨਾ ਸਮਾਨ ਮਿਲਿਆ ਨਹੀਂ ਤਾਂ ਉੱਦਣ।
ਹਾਂ, ਵਿਸ਼ਾਲ ਤੋਂ ਥੋੜਾ ਜਿਹਾ ਸਮਾਨ ਲੈਣਾ। ਹਾਂ, ਉਹ ਦੂਜਾ ਸਮਾਨ ਨਹੀਂ ਨਾ ਮਿਲਦਾ ਉਰੇ ਤੇ।
ਹਾਂ, ਕੌਲੀਆਂ ਕੌਲੀਆਂ ਚਮਚੇ ਇੱਕਣਾ ਇੱਕਣਾ ਇੱਧਰ ਹੀ ਮਿਲਦਾ ਉਹ ਤੁਹਾਨੂੰ ਦਿਖਾਉਂਦਾ। ਉਹ ਵਿਸ਼ਾਲ 'ਚ ਵੀ ਭੀੜ ਅੱਜ ਸੋਮਵਾਰ।
ਸੋਮਵਾਰ ਹੈ ਨਾ, ਸੋਮਵਾਰ ਕੇ ਭੀੜ ਹੈ। ਗੱਡੀ ਖੜਨੇ ਦੀ ਜਗ੍ਹਾ ਹੈ?
ਹੈਗੀ ਹੈਗੀ।
ਹੈਗੀ।
ਹਮ, ਤੇ ਇੱਧਰ ਹੈਗੇ ਵੀ ਟੂ ਤੇ ਇੱਧਰ ਸਾਹਮਣੇ ਵਿਸ਼ਾਲ ਆ ਸਾਡੇ।
ਸਕੂਟਰੀ ਖੜਾ ਹੀ ਨਹੀਂ ਖੜਾ ਪਾਪਾ। ਅੱਗੇ ਖੜਾ ਦੇ ਦੇ।
ਉਰੇ ਲਾ ਦੇਣੀ।
ਇੱਥੇ ਲਾ ਦੇ।
ਹਾਂ, ਚਲੋ ਜੀ, ਆਹ ਚੀਜ਼ਾਂ ਲੱਤੀ ਸੀ, ਕੌਲੀ, ਜਰਾਬਾਂ ਤੇ ਚਮਚੇ।
ਛਾਲਣੀਆਂ ਤੇ ਪਈਆਂ ਛਾਲਣੀਆਂ।
ਹਾਂ, ਆਹ ਵੀ ਮੂਹਰੇ ਆਟੇ ਨੂੰ ਇਹ ਤਾਂ ਘਰ ਅੱਗੇ ਲੈਣੀ।
ਹਾਂ, ਘਰ ਜੋਗੀ ਲੈਣੀ ਆ ਮੈਂ।
ਮੈਂ ਵੀ ਆਹ ਦੋ ਡੱਬੇ ਵੀ ਲੈ ਲਈਏ। ਬੱਤੀ ਮੈਨੂੰ ਪੂਰਾ ਦਿਖਦਾ ਦੇਖੋ। ਆਹ ਠੀਕ ਆ ਜੀ।
ਚੱਲ ਹਾਂ।
ਚਲੋ ਚਲੋ ਜੀ, ਸਮਾਨ ਲੈ ਲਿਆ, ਸਾਡਾ ਬਣਿਆ ਨੌ ਸੌ ਰੁਪਏ ਦਾ। ਤੇ ਚੱਲੀਏ ਹੁਣ ਘਰ ਨੂੰ।
ਇਹ ਨੌ ਸੌ ਦਾ ਬਣ ਗਿਆ ਇਹ।
ਹਾਂਜੀ,
ਬੱਲਾ।
ਤੇ ਹੁਣ ਬਾਈ ਗੱਡੀ 'ਚ ਤੇਲ ਜਮੀ ਖਤਮ ਹੈ।
ਕਾੜ ਕਾੜ ਕਾੜ।
ਕਾਰਡ ਨਾਲੇ ਪਵਾ ਲਾ, ਦੇਖਣਾ ਪੈਣਾ ਚੱਲਦਾ ਉੱਤੇ ਕਿ ਨਹੀਂ।
ਹਾਂ, ਬੋਲਣਾ ਚੱਲ। ਮੈਂ ਕਿਹਾ ਕਿਤੇ ਦੁਕਾਨ ਸੇ ਨਾ ਭੁੱਲ ਹੋ ਗਿਆ।
ਨਾ ਨਾ, ਦੋ ਹਜ਼ਾਰ ਦਾ ਬੋਲਣਾ ਬਾਰ ਬਾਰ ਉਹਨਾਂ ਨੂੰ। ਚੱਲ ਬਈ, ਟਾਇਰ 'ਚ ਇੱਕ ਟਾਇਰ 'ਚ ਬਰੀਕ ਪੈਂਚਰ ਆ, ਫੇਰ ਹਵਾ ਨਿਕਲ ਗਈ ਉਹ ਦੇਖੋ।
ਨਿਕਲ ਗਏ।
ਹੂੰ, ਦਿਖਾਵਾਂ ਕਿਹੜੇ ਟਾਇਰ 'ਚ ਆ ਰਿਹਾ। ਲੋ ਪ੍ਰੈਸ਼ਰ ਇੱਕ ਸੌ ਚਾਲੀ ਹੋ ਰਹਿ ਗਏ, ਜਾਂਦੇ ਜਾਂਦੇ ਭਰਾਉਂਦੇ ਹੁਣ। ਤੇ ਲਾਈਟਾਂ ਕੋਲ ਪਹੁੰਚ ਗਏ। ਸਾਡੀਆਂ ਲਾਈਟਾਂ ਮਸ਼ਹੂਰ ਹੈ ਸੁਰਜੀਤ ਦੀਆਂ ਲਾਈਟਾਂ ਨਾਲ ਤੋਂ।
ਹਸਪੀਟਲ ਕੋਲ।
ਹਾਂ, ਨਵਾਂ ਬਣਨ ਲੱਗਿਆ ਹੁਣ
ਹਾਂ, ਇਹ ਸਾਡੇ ਨਵਾਂ ਬਣਦਾ ਹੈ ਨੀ।
ਮੂਹਰੇ ਨੂੰ, ਨਵਾਂ ਡਿਵੈਲਪਮੈਂਟ ਕਰਨ ਲੱਗ ਗਏ ਮੂਹਰੇ ਨੂੰ। ਤੇ ਲੋ ਜੀ, ਘਰਾਂ ਪਹੁੰਚ ਗਏ ਆਪਣੇ। ਉਹਦੇ ਕੋਲ ਟਰੈਕਟਰ ਦੱਸਿਓ ਬਈ ਕਿੱਥੇ ਖੜਾ। ਇੱਧਰ ਖੜਾ, ਪਰਛਾਵਾਂ ਦੇਖੋ ਕਿੱਥੇ ਪਿਆ ਰਿਹਾ। ਚੱਲ ਬਈ ਚੱਲ। ਹੈਗਾ ਪਾਣੀ ਹੁਣ?
ਤੂੰ ਪਾਣੀ ਮਾਰਦੀ ਹੈਗਾ ਏ।
ਸ਼ਾਮ ਨੂੰ ਮਾਰ ਦੇਣ, ਧੁੱਪ ਦੇ ਨਿਸ਼ਾਨ ਪੈ ਜਾਣੇ ਇਹਦੇ। ਲੈ ਬਈ, ਤੇਲ ਅਸੀਂ ਪਾ ਲਿਆ ਦਾ, ਅੱਧੀ ਟੈਂਕੀ ਹੋ ਗਈ। ਸਾਢੇ ਤਿੰਨ ਸੌ ਸੱਤਰ ਕਿਲੋਮੀਟਰ ਕਹਿੰਦਾ ਹੁਣ। ਜੇ ਹੁਣ ਗੱਡੀ ਧੋ ਕੇ ਖੜਾ ਤੀ ਨਾ ਅੰਮੀ, ਉਹ ਫਿਰ ਦਾਗ ਪੈਣਗੇ ਨਾ, ਪਿਛਲੀ ਵਾਰ ਡਬਲ ਕੰਮ ਪੈ ਗਿਆ ਤਾਂ।
ਉਹ ਤਾਂ ਅੰਦਰ ਕਰਤੀ ਤੀ, ਹੱਥ ਨਹੀਂ ਫੇਰਿਆ ਤਾਂ ਤਾਂ ਹੋ ਗਿਆ ਤਾਂ।
ਨਹੀਂ, ਆਪਾਂ ਕੱਪੜਾ ਹੀ ਭੱਜ ਜਾਣਾ, ਕੱਪੜਾ ਮਾਰੇ ਤੇ ਸਾਫ਼ ਹੋ ਜਾਣਾ ਇਹਨੇ।
ਹਾਂ ਫਿਰ।
ਸ਼ਾਮ ਨੂੰ ਮਾਰਦੇ ਆ ਫਿਰ ਝੱਟ। ਪਰ ਸ਼ਾਮ ਨੂੰ ਪਹਿਲਾਂ ਯਾਰ ਮੈਂ ਕਿਆਰੀਆਂ ਸਬਜ਼ੀਆਂ ਬੀਜ ਕੇ ਆਵਾਂ, ਕੱਲ੍ਹ ਨੂੰ ਕਰੂੰਗਾ ਇਹਨੂੰ ਸਾਫ਼। ਚੱਕ ਲਓ।
ਸੱਤਰ ਰੁਪਈਏ ਦੀ ਲਾਈ ਤੀ, ਅੱਸੀ ਦੀ।
ਅੱਸੀ ਰੁਪਏ ਦੀ ਛਾਲਣੀ ਖਰਾਬ ਹੋ ਗਈ ਸੀ ਸਾਡੀ। ਦੋ ਡੱਬੇ ਡੈਡੀ ਨੇ ਲੱਤੇ ਆ ਤੇ ਜਰਾਬਾਂ ਲੱਤੀਆਂ ਤੇ ਚਮਚੇ, ਹੋਰ ਕਿਆ, ਦੋ ਕੋਲੀਆਂ ਹਨਾ,
ਹੂੰ, ਉਹ ਹੋਰ ਹੈ ਸਮਾਨ ਵਿੱਚ।
ਦੋ ਕੋਲੀਆਂ ਬਸ ਆਹੀ ਆ, ਦੋ ਆ ਪਕੌੜੀਆਂ ਜਿਹੀਆਂ ਆ ਨਾ ਮੂੰਗਫਲੀਆਂ।
ਆਹੀ। ਇਹ ਤਾਂ ਤੇਰੀ ਮੂੰਗਫਲੀ ਚਾਹੀਦੀ ਆ।
ਹੂੰ, ਚਲੋ ਤੇ ਬਾਕੀ ਦੇਖਦੇ ਹੁਣ ਚੱਲਾਂਗੇ ਸ਼ਾਮ ਨੂੰ। ਹੈਂਗਰ
ਇਹ ਤਾਂ ਮੈਂ ਕੋਟ ਕੂਟ ਟੰਗ ਹੋਏ ਨੇ।
ਹੂੰ, ਇਹ ਸਾਨੂੰ ਪਏ ਆ ਇੱਕ ਸੌ ਤੀਹ ਰੁਪਏ ਦੇ।
ਇੱਥੇ ਪੰਜ।
ਹਾਂਜੀ,
ਉਹ ਤਾਂ ਸੌ ਰੁਪਈਏ ਲਿਖਿਆ ਪਤਾ।
ਸੌ ਰੁਪਏ ਲਿਖਿਆ ਕਿਤੇ।
ਪੱਚੀ ਰੁਪਏ ਦਾ ਇੱਕ ਨਾ, ਸੌ ਰੁਪਏ ਦਾ ਸ਼ਾਇਦ।
ਸੌ ਰੁਪਏ ਦੇ ਚਾਰ ਪੰਜ।
ਹਾਂ, ਪੱਚੀ ਰੁਪਏ ਦਾ ਇੱਕ ਹੈ। ਪੱਚੀ ਰੁਪਏ ਦਾ ਇੱਕ, ਹਾਂ, ਇੱਕ ਸੌ ਪੱਚੀ ਦੇ, ਇੱਕ ਸੌ ਵੀਹ ਦੇ ਪੈ ਗਏ।
ਇੱਕ ਸੌ ਪੱਚੀ ਦੇ ਹੋ ਗਏ ਪੱਚੀ ਰੁਪਏ ਨੂੰ।
ਹਾਂ, ਚਲੋ ਬਈ, ਤੇ ਸੇਬ ਕੱਢ ਲਈ ਤੇ ਇੱਕ ਚੀਜ਼ ਰਹਿ ਗਈ।
ਕਿਆ?
ਤੰਗੜੀ। ਚੱਲ ਦੇਖ ਲੂੰਗਾ, ਜੇ ਉਰੇ ਸ਼ਾਮ ਨੂੰ ਮਿਲੀ ਫਿਰ ਲਿਆਉਂਗਾ।
ਚੱਲ। ਹਾਂ।
ਤੇ ਬਾਕੀ ਹੁਣ ਦੇਖਾਂਗੇ ਸ਼ਾਮ ਨੂੰ, ਜੇ ਸ਼ਾਮ ਨੂੰ ਅਸੀਂ ਉਰੇ ਮਨਸੂਬੇ ਤੇ ਮਿਲਦੀ ਹੋਈ ਲਿਆਉਂਗਾ ਤੰਗੜੀ ਪੰਜਾ। ਤੇ ਹੁਣ ਦੇਖਦੇ ਹੁਣ ਬਾਕੀ ਸ਼ਾਮ ਨੂੰ। ਤੇ ਲੋ ਜੀ, ਹੁਣ ਨਿੰਮੇ ਚਾਚੇ ਕੋਲ ਪਹੁੰਚੇ ਆ। ਬੱਲੇ, ਅੱਡੀ ਅੱਡੀ ਖਾਲਾ।
ਉਹ ਪਾਣੀ ਬਹੁਤ ਆ ਇਹਦਾ, ਸਾਂਭਦੇ ਨਹੀਂ ਹੈਗੀ ਫਿਰ ਇਹ। ਹਾਂ ਹਾਂ, ਤਾਂ ਕਿਤੇ ਆ ਫਿਰ ਟੁੱਟੀ ਜਾਂਦਾ ਏ।
ਅੱਛਾ। ਹੂੰ ਹੂੰ। ਇਹ ਵੀ ਘੱਟ ਦੇ ਨਾਲ ਨਾਲ
ਨਹੀਂ, ਇਹਦੀ ਲੋੜ ਹੀ ਨਹੀਂ ਕਾਹਨੂੰ ਪੈ ਫਿਰ ਇਹਨਾਂ ਪਤਾ ਕਿਆ, ਫਿਰ ਇਹਦਾ ਤਾਂ ਪਾਣੀ ਥੱਲੇ ਹੀ ਆ ਜਾਣਾ, ਸਾਰੀ ਵੱਟ ਟੁੱਟ ਜਾਣੀ, ਇਹ ਖਾਰ ਪੈ ਜਾਂਦੀ ਆ।
ਡੂੰਘਾ ਡੂੰਘਾ ਹੀ ਆਈ ਜਾਣਾ ਹੈ। ਅੱਛਾ। ਹੂੰ।
ਕੁਛ ਨਹੀਂ ਹੁੰਦਾ, ਕਿੰਨਾ ਕੁ ਫਰਕ ਪੈਣ ਲੱਗਿਆ।
ਥੋੜੀ ਕਿਹੜੇ ਜ਼ਿਆਦਾ।
ਹਾਂ ਹੈਂ, ਚੱਲ ਮਾੜਾ ਮੋਟਾ ਹੀ ਆਊ ਫੇਰ ਅਸੀਂ ਉਹ ਕਰਤੀ, ਫੇਰ ਕੰਮ ਖਰਾਬ ਹੋ ਜਾਣਾ, ਸਾਰੀ ਵੱਟ ਇੱਧਰ ਆ ਜਾਣਾ, ਉਹ ਪਾਣੀ ਆ ਜਾਣਾ।
ਹੂੰ। ਇਹ ਵੀ ਤੁਹਾਡੀ ਹੈ? ਇਹ ਵੀ ਤੁਹਾਡੀ ਉੱਪਰ ਵਾਲੀ?
ਇਹ ਚਾਚੇ ਦੀ ਆ।
ਅੱਛਾ, ਆਹ ਤੁਹਾਡੀ ਥੱਲੇ ਵਾਲੀ।
ਉਹ ਸਾਡੇ ਆ। ਉਹਦੇ ਗਾਹਾਂ ਫੇਰ ਸਾਡਾ, ਉਹ ਚਾਚੇ ਦਾ ਏ, ਇੱਧਰ ਚਾਚੇ ਦੀ ਸਰੋਂ ਆ।
ਉਹ ਤੁਹਾਡੀ ਹੈ। ਹੂੰ। ਆਹ ਇਹ ਤੁਹਾਡਾ ਹੈ।
ਇਹ ਸਾਡਾ ਏ।
ਠੀਕ ਠੀਕ ਆ।
ਹਾਂ, ਕਣਕ ਬੀਜਤੀ, ਪੰਜ ਨੂੰ ਬੀਜੀ ਆ।
ਬੀਜਤੀ ਕਣਕ ਚ?
ਹਾਂ, ਤੁਰੀ ਹੋਈ ਆ, ਪੰਜ ਤਰੀਕ ਨੂੰ ਬੀਜੀ ਹੋਈ ਸੀ, ਪੰਜ ਨੂੰ ਬੀਜੀ ਆ ਗੁਰਪੁਰਬ ਵਾਲੇ ਦਿਨ।
ਹੂੰ। ਬੂਟੇ ਗੁਡਾਈ ਗੁਡਾਈ?
ਲੋੜ ਹੀ ਨਹੀਂ ਪੈਂਦੀ, ਕਿਆ ਕਰਨਾ, ਕਿੰਨਾ ਕੁ ਹੋ ਜਾਊਗਾ ਇਹਦੇ ਚ, ਹੁੰਦਾ ਹੀ ਨਹੀਂ ਹੁੰਦਾ।
ਅੱਛਾ।
ਹਾਂ।
ਮੈਂ ਤਾਂ ਲੱਗਿਆ ਵਾ ਥੋੜੀ ਥੋੜੀ ਕਰਤੀ ਮੈਂ ਤਾਂ।
ਚੱਲ ਉਹ ਤਾਂ ਤੇਰੇ ਛੋਟੇ ਆ ਨਾ ਹਲੇ।
ਨਾ, ਉੱਪਰ ਵਾਲੇ 'ਚ ਵੀ ਕਰਤੀ।
ਚੱਲ ਮੈਂ ਤਾਂ ਇੱਕਣੀ ਆਪਣਾ ਇੰਨੇ ਕੁ ਪਿੱਛੇ ਅਸੀਂ ਬੀਜੀ ਤੀ।
ਹਾਂ।
ਗੱਬੇ ਗੱਬੇ ਕੁਛ ਨਹੀਂ ਹੁੰਦਾ, ਰਹਿੰਦਾ ਇੱਥੇ ਤੱਕ ਹੀ ਆ ਬਸ।
ਅੱਛਾ।
ਹੂੰ।
ਸੋਹਣਾ ਝਾੜ ਆ ਗਿਆ ਦਾ।
ਹੈਂ, ਹਾਂ ਹਾਂ, ਵਧੀਆ ਆਈ ਜਾਂਦਾ ਪਪੂਲਾ, ਆਪਾਂ ਤਾਂ ਰਕਮ ਇਹੀ ਚੀਜ਼ ਹੈ।
ਹੂੰ। ਅਰੇ ਲੈਣੀ ਵਾ ਉਹਦੀ ਤੂੜੀ
ਪਪੂਲਰਾਂ ਦਾ ਹੀ ਹਟਵਾ ਕਣਕ ਆਰ ਤੂੜੀ ਆ ਜਾਂਦੀ ਆ ਬਸ।
ਨਾ, ਉੱਥੇ ਉਹ ਲੈਣੀ ਤੂੜੀ ਉਹਨਾਂ ਦੀ ਬੂਟੇ ਸਾਡੇ ਵਾਲਿਆਂ ਦੀ।
ਕਿਹਦੀ? ਆਓ ਲੈ ਲੂੰਗੇ।
ਮੈਂ ਪਹਿਲਾਂ ਹੀ ਡੀਲ ਕਰਕੇ ਰੱਖੀ ਨੇ, ਬੰਦੇ ਬਹੁਤ ਪੁੱਛਣ ਲੱਗ ਜਾਂਦੇ ਆ।
ਨਹੀਂ, ਗਾਹਾਂ ਲੱਤੀ ਤੇ ਅਸੀਂ ਪਹਿਲਾਂ ਸੀ ਉਹ ਲੱਤੀ ਦੀ ਉਹ।
ਹੂੰ।
ਥੱਲੇ ਤਾਂ ਪਰ ਸਰੋਂ ਤੀ।
ਥੱਲੇ ਸਰੋਂ ਦੀ, ਉੱਪਰ ਆ ਦੂਈ ਦੀ।
ਹਾਂ, ਹੁਣ ਤਾਂ ਕਣਕ ਹੋ ਜਾਣੀ ਸਿਰੇ ਤੋਂ ਸਾਰੀ।
ਹੂੰ। ਪਰ ਮਕਾਨੇ ਸਰੋਂ ਪਈ ਦੀ ਸਾਡੇ ਕੋਲ।
ਹਾਂ।
ਮੈਂ ਚੱਲ ਇੰਨੀ ਸਰੋਂ ਕਿਆ ਕਰਨੀ ਆ।
ਚਾਚੇ ਨੇ ਤਾਂ ਆ ਦੇਖ ਪੂਰੇ ਸਰੋਂ ਕਰਤੀ, ਇਹਦੇ ਚ ਕਰਤੀ, ਉੱਧਰ ਬੀਜਤੀ ਸਰੋਂ।
ਹੂੰ। ਤੇ ਸਰੋਂ ਇਹ ਚ ਕੱਖ ਬੜਾ ਹੋਇਆ ਵਾ ਵਿੱਚ ਇਹਦੇ ਦਾ।
ਹਾਂ ਸਰੋਂ। ਹੈਂ?
ਕੱਖ।
ਕੱਖ ਦਾ ਚੱਲ ਕੁਛ ਨਹੀਂ, ਇਹ ਤਾਂ ਮੱਲ ਜਾਣੀ ਇਹ ਤਾਂ ਜਾਨੂ।
ਅੱਛਾ।
ਕੱਖ ਦਾ ਨਹੀਂ ਇਹਦਾ ਹੁੰਦਾ ਇੰਨਾ ਜ਼ਿਆਦਾ।
ਹੂੰ।
ਹਾਂ।
ਸਾਡਾ ਗੱਬੇ ਤਾਂ ਮੈਂ ਦੇਖਿਆ ਹੈ ਨਹੀਂ, ਸਾਡਾ ਸਾਈਡਾਂ 'ਚ ਆ।
ਕਿੱਥੇ ਸਰੋਂ ਦਾ?
ਹਾਂ, ਆਕਣਾ ਇਹ ਚ ਗੱਬੇ ਗੱਬੇ ਕੱਖ ਨਹੀਂ ਹੈਗਾ ਇੰਨਾ, ਸਾਈਡਾਂ 'ਚ ਜ਼ਿਆਦਾ ਕੱਖ ਹੈ।
ਹਾਂ।
ਚਾਚੇ ਨੇ ਤਾਂ ਇੱਕੋ ਕਿੱਲਾ ਬੀਜਿਆ ਕਣਕ ਦਾ।
ਅੱਛਾ, ਉਹ ਘਰ ਜੋਗੀ ਆ ਉਹੀ।
ਹੂੰ। ਬਾਹਾਂ ਖਾਣੇ ਜੋਗੀ ਆ। ਉਹ ਕਹਿੰਦੇ ਕਿਆ ਕਰਨੀ ਹੁਣ ਪਪੂਲ ਇਹਦੇ ਪਪੂਲਰਾਂ 'ਚ ਹੁੰਦੇ ਹੀ ਘੱਟ ਆ, ਖੇਚਲਾ ਬਹੁਤ ਆ ਇਹਦੇ, ਖਰਚਾ ਬਹੁਤ ਆ ਇਹਦਾ।
ਹੂੰ। ਕਣਕ ਦਾ ਇਹ ਚ
ਹਾਂ, ਪਪੂਲਰਾਂ ਦੇ ਵਿੱਚ ਖਰਚਾ ਬਹੁਤ ਹੁੰਦਾ ਏ।
ਕਣਕ ਦਾ ਕਾਹਦਾ ਇੰਨਾ ਕਾਹਦੇ ਇੰਨਾ ਕਾਹਦੇ?
ਹਾਂ। ਹੈਂ, ਵੱਢਣੇ ਵਾਲੇ ਲੈ ਜਾਂਦੇ ਆ, ਨਿਕਲ ਨਿਕਲਦੇ ਘੱਟ ਆ, ਨਿਕਾਲ ਘੱਟ ਆ।
ਅੱਛਾ ਅੱਛਾ ਅੱਛਾ। ਹਾਂ ਹਾਂ।
ਪਪੂਲਰਾਂ ਵਾਲੀ ਦਾ ਕ- ਨਿਕਾਲ ਘੱਟ ਆ ਨਾ।
ਅੱਛਾ।
ਹਾਂ, ਉਨੀ ਤਾਂ ਹੋਣੀ ਨਹੀਂ ਬਾਰਾਂ, ਆਪਾਂ ਜਿੰਨੀ ਚਾਹੁੰਦੇ ਆ ਵੀ ਦਸ ਪੰਦਰਾਂ ਜਿੰਨੀ ਵੀਹ ਹੋ ਜਵੇ, ਉਨੀ ਆਉਂਦੀ ਨਹੀਂ, ਬਾਰਾਂ ਤੇਰਾਂ ਮਸਾਂ ਨਿਕਲਦੀ ਆ।
ਹੂੰ। ਮੈਂ ਦੋ ਟੋਟੇ ਪਾਏ ਹੁਣ, ਦੋ ਉੱਧਰ।
ਹਾਂ, ਗਾਏ ਦੇ ਉਹਦਾ ਕੋਈ ਨਹੀਂ, ਚੱਲ ਉਹ ਤਾਂ ਆਪਣੇ ਪਪੂਲਰਾਂ ਨੂੰ ਲੱਗਣੇ ਆ।
ਨਾ ਨਾ, ਪੰਤਾਲੀ ਪੰਤਾਲੀ ਦੇ। ਨਾ ਨਾ, ਡਾਏ ਦੇ ਵੀ ਦੋ ਪਾਤੇ, ਕਣਕ ਦੇ ਵੀ ਦੋ ਪਾਏ ਪੰਤਾਲੀ ਦੇ।
ਹੂੰ। ਚੱਲ ਵਧੀਆ ਹੋ ਜੂਗੀ ਕਣਕ ਵਧੀਆ।
ਹੂੰ। ਮੈਂ ਚੱਲ ਚਾਚੇ ਕੋਲ ਵੀ ਗੇੜਾ ਮਾਰ ਕੇ ਆਵਾਂ, ਬੁਲਾਉਂਦਾ ਤਾਂ ਇੱਧਰ।
ਹਾਂ, ਮੈਂ ਕਿਹਾ ਕਾਲਾ ਕਰਦੀ ਏ ਕਵਰ ਉਹ ਮੁਕੰਮਲ।
ਅੱਛਾ, ਉੱਚੀਆਂ ਕਰਦਾ ਏ?
ਹੈਂ, ਨਾ ਨਾ ਨਾ, ਪਾਣੀ ਕਾ ਮਿੱਟੀ ਕੱਢਦਾ, ਪਾਈਆਂ ਜਿੰਦੇ ਨਾਲ ਪਾਈਆਂ ਤੀਆਂ, ਤੇ ਮਿੱਟੀ ਕੱਢੇ ਤਾਂ ਪਾਣੀ ਤੁਰਨਾ ਨਾ ਇਹ।
ਉੱਚੀਆਂ ਕਰਦਾ। ਅੱਛਾ, ਹਾਕਾ ਮਾਰਦਾ ਕੋਈ, ਹਾਕਾ ਮਾਰਦਾ ਕੋਈ।
ਹੈਂ,
ਇਹ ਬਈ ਇਹ ਲੱਗੇ ਵੀ ਸਾਹਮਣੇ।
ਉਹ ਤਾਂ ਉਧਰ ਆਲੂ ਲਾਉਣੇ ਉਹ ਕਰਦੇ ਆ ਵਿੱਚ ਜਿਹੜੇ ਨਾ ਮਸ਼ੀਨ ਨਾਲ ਬੀਜੇ ਹੋਏ ਤੇ ਜਿਹੜੇ ਖੂੰਜਿਆਂ 'ਚ ਰਹਿ ਗਏ, ਹੁਣ ਉਹ ਦੁਬਾਰਾ ਲਾਉਣੇ ਖੂੰਜਿਆਂ ਵਾਲੇ।
ਹੂੰ ਹੂੰ। ਉਹ ਕਾਹਦੇ?
ਫਿਰ ਉਹ ਪੂਰਾ ਐਨ ਜਿਕਣਾ ਹੁਣ ਖੂੰਜੇ 'ਚ ਰਹਿ ਗਏ, ਇੰਨੀ ਮਸ਼ੀਨ ਨਾਲ ਨਾ ਇੰਨੀ ਜਗ੍ਹਾ ਰਹਿ ਜਾਂਦੀ ਐ ਇੰਨੀ ਦੋ ਬੱਲੇ ਤੇ ਇੱਧਰ ਦੇ ਵੀ ਇੱਧਰ ਦੇ ਜੇ ਆਏ ਨੂੰ ਬੀਜਣੇ ਉਹ ਕਰਨੇ ਜਿਹੜੇ, ਹਾਂ, ਪੱਟਾਂ ਲਾ ਕੇ ਉਹ ਫਿਰ ਜਿਹੜਾ ਆਲੂ ਆ ਹੁਣ ਖੂੰਜੇ ਸਿਰੇ ਉਹ ਕੱਢ ਦੇਣੇ ਉਹਨਾਂ ਨੇ।
ਅੱਛਾ ਅੱਛਾ, ਖੁੰਝਾ ਰਹਿ ਜਾਂਦਾ ਇੱਕ ਅੱਧਾ। ਅੱਛਾ ਅੱਛਾ ਅੱਛਾ। ਹੂੰ। ਉਹ ਕੋਈ ਬੱਟਾ ਬਣਾ ਕੇ ਬੀਜਦੇ ਹੋਣੇ। ਠੀਕ ਠੀਕ ਠੀਕ। ਚੱਲ ਠੀਕ ਹੈ ਫਿਰ।
ਲਾਲ ਆਲੂ ਲਾਇਆ ਉਹਨੇ ਸਾਰੇ ਹੀ ਲਾਲ।
ਅੱਛਾ, ਲਾਲ।
ਹੂੰ। ਲਾਲ ਆਲੂ ਦੀ ਜ਼ਿਆਦਾ ਵਿਕਰੀ ਆ।
ਹੂੰ। ਆਲੂ ਵੀ ਕਾਫੀ ਕਿਸਮ ਦੇ ਹੁੰਦੇ ਆ ਪਹਾੜੀ।
ਚਿਪਸ ਵਾਲਾ ਆਲੂ ਠੀਕ ਹੈ।
ਹਾਂ, ਮਿੱਠਾ ਆਲੂ ਵੀ ਆਉਂਦਾ, ਮਿੱਠਾ ਆਲੂ।
ਹਾਂ ਹਾਂ,
ਉਹਦੇ ਵੇਲੇ ਪਿੱਛੇ ਦੇ ਹੀ ਮਿੱਠਾ ਆਉਣਾ।
ਲਾਹੌਰ।
ਇੱਕ ਵਾਰ ਕਚੌਰੀਆਂ ਬਣਾ ਲਈ ਤੀ ਅਸੀਂ ਉਹਦੀਆਂ, ਮਿੱਠੀ ਮਿੱਠੀ ਲੱਗੀ ਨਾ, ਪਤਾ ਨੀ ਪਰੌਂਠੇ ਬਣਾਏ ਤੇ।
ਅੱਛਾ,
ਹੂੰ
ਉਹ ਆ ਮਿੱਠੇ ਹੈਗੇ ਕਈ ਤਰ੍ਹਾਂ ਦੇ ਆਲੂ ਹੁਣ ਤਾਂ ਕਿਸਮਾਂ ਕੱਢਤੀਆਂ ਆਲੂਆਂ ਦੀਆਂ।
ਹੂੰ। ਬਹੁਤ ਕਿਸਮਾਂ ਆ ਗਈਆਂ।
ਚਿਪਸ ਵਾਲਾ ਆਲੂ ਦੇਖ ਲੈ, ਜਿਹਦੇ ਚਿਪਸ ਬਣਦੇ ਆ।
ਹੂੰ। ਉਹ ਅਲੱਗ ਅਲੱਗ ਸਾਰੇ।
ਹਾਂ, ਉਹ ਹਲਦੀ ਲਾਈ ਹੋਈ ਆ ਇੱਕ
ਅੱਛਾ, ਉਹ ਲਾਤੀ, ਇੱਕ ਲਾਈਨ ਲਾਤੀ ਹੁਣ।
ਇੱਕ ਲਾਈਨ ਹਲਦੀ ਦੀ ਆ, ਇੱਕ ਉਹਦੀ ਆ ਤੇਰਾ ਉਰਲੇ ਪਾਸੇ ਹੈਗੀ ਉਹ ਤੇਰੇ ਕਿਆ ਕਹਿੰਦੇ ਹੁੰਦੇ ਇਹਨੂੰ, ਸੁੰਡ ਦੀ।
ਸੁੰਡ।
ਹਾਂ, ਉਹ ਵੀ ਹਲਦੀ ਵਰਗੀ ਹੋਆ ਸੁੰਡ।
ਅੱਛਾ, ਸੇਮ ਹੀ ਹੁੰਦੀ ਆ ਆਦੇ ਵਰਗੀ।
ਹੈਂ, ਹਾਂ,
ਠੀਕ ਠੀਕ ਹੈ।
ਆਦਾ ਲਾਉਣਾ ਤਾਂ ਮਾਮਾ ਕਹਿੰਦਾ ਤਾਂ ਕਹਿੰਦਾ ਆਦਾ ਲਾਉਣਾ, ਮੈਂ ਕਿਹਾ ਚੱਲ ਗਾਹਾਂ ਦੇਖਦੇ ਆ।
ਹੂੰ ਹੂੰ, ਮੇਰੇ ਵੀ ਟੁਕੜੇ ਟੁਕੜੇ ਲਾ ਦੇਣੇ ਛੋਟੇ ਛੋਟੇ, ਇਹ ਬੀਜ ਲੱਗਦਾ।
ਹਾਂ, ਆਲੂ ਹਲਦੀ ਵਾਂਗੂ ਲੱਗਦੇ ਆ ਉਹ ਵੀ।
ਅੱਛਾ।
ਹਾਂ,
ਠੀਕ ਹੈ ਠੀਕ ਹੈ। ਚੱਲ।
ਆਪਣੀ ਧਰਤੀ 'ਚ ਵੀ ਹੋਏ ਜਾਣਾ, ਜਦ ਹਲਦੀ ਹੋ ਜਾਂਦੀ ਆਪਣੇ ਆਦਾ ਵੀ ਹੋ ਜਾਂਦਾ ਏ।
ਹਾਂ, ਉਹ ਵੀ ਹੋਏ ਜਾਣਾ, ਹੋ ਜਾਂਦਾ ਅੱਧਾ ਵੀ।
ਇੱਧਰ ਕਿਸੇ ਬੰਦੇ ਨਾਲ ਲਾਇਆ ਹੋਤਾ, ਹਰਿਆਣੇ ਦਾ ਬੰਦਾ ਉਹ, ਇੱਕ ਕਨਾਲ ਲਾਈ ਹੋਈ ਤੀ ਨਾ, ਕਹਿੰਦਾ ਚਾਰ ਲੱਖ ਦੀ ਹੋ ਗਈ ਤੀ।
ਹਾਂ। ਅੱਛਾ। ਹੋ ਗਈ।
ਆਦਾ ਮਹਿੰਗਾ ਵਿਕਦਾ ਨਾ।
ਆਦਾ। ਹੂੰ, ਆਦਾ ਤਾਂ ਮਹਿੰਗਾ ਹੀ ਹੈ।
ਹਾਂ, ਇੱਕ ਸੌ ਸੱਠ ਰੁਪਏ ਹੋਇਆ ਪਿਆ ਆਦਾ,
ਹੂੰ।
ਚਾਲੀ ਰੁਪਏ ਦਾ ਪਾਈਆ ਹੈ।
ਸਬਜ਼ੀ ਨਹੀਂ ਬਹੁਤ ਪ੍ਰੋਫਿਟ ਜੇ ਇੱਧਰ ਉੱਧਰ ਲਾਵੇ, ਪਰ ਥੋੜੀ ਦੇਖਭਾਲ।
ਹਾਂ, ਖੇਚਲਾ ਹੈ ਬਸ, ਖੇਤ ਮੰਗਦੇ, ਖੇਤ ਵਿੱਚ ਮੰਗਦਾ ਬੰਦਾ।
ਹੂੰ, ਦੇਖਭਾਲ ਪੂਰੀ ਐਨ।
ਹੁਣ ਮੈਂ ਤੈਨੂੰ ਦੱਸਦਾ, ਉੱਥੇ ਲਸਣ ਲਾਇਆ ਹੋਇਆ, ਸੂਰ ਰਾਜ ਰਾਤ ਨੂੰ ਰੋਜ਼ ਪੱਟ ਜਾਂਦੇ ਆ, ਕਿਆ ਕਰੂਗਾ ਬੰਦਾ।
ਸੂਰ।
ਅੱਛਾ।
ਪੈੜੇ ਪੈੜਾ ਕਰਿਆ ਪਿਆ ਉੱਥੇ। ਮੈਂ ਦੱਸ ਦੱਸ ਹੈਂ?
ਬਹੁਤ ਉਧਰ ਸਾਡੇ ਕੀ ਨਹੀਂ ਕਾਮਯਾਬ ਆ ਫਿਰ। ਉਧਰ ਸੜਕ ਟੱਪ ਕੇ ਉਧਰ ਬੈਣ ਆ ਜਾਂਦੀਆਂ ਫਿਰ।
ਆਹ ਤਾਂ ਇੱਧਰ ਇਹ ਹੁਣੇ ਆਇਆ ਸੂਰ, ਪਹਿਲਾਂ ਨਹੀਂ ਤੇ ਹੈਗੇ।
ਅੱਛਾ।
ਹਾਂ, ਹੁਣੇ ਹੀ ਦੇਖਿਆ, ਪਹਿਲਾਂ ਕਦੇ ਆਏ ਨਹੀਂ। ਪਹਿਲਾਂ ਲਸਣ ਲਾਇਆ ਤਾਂ ਅਸੀਂ।
ਤੁਹਾਡੇ ਗੰਨਾ ਯਾਰ ਇੱਧਰ ਹੈ ਨਾ?
ਗੰਨਾ ਆ ਦੇਖਾ, ਇੱਧਰ ਤੇ ਆਈ ਜਾਂਦੇ ਆ, ਇੱਧਰ ਨਦੀ ਤੇ ਇੱਧਰ ਨੂੰ ਆ ਜਾਂਦੇ ਆ, ਰਾਤੋਂ ਰਾਤ ਆਉਂਦੇ ਆ, ਫੇਰ ਵਾਪਸ ਚਲੇ ਜਾਂਦੇ ਆ ਦਿਨ ਚੜ੍ਹਦੇ ਤੱਕਰ।
ਹਾਂ, ਚਾਰ। ਅੱਛਾ ਅੱਛਾ। ਹੂੰ ਹੂੰ ਠੀਕ ਆ।
ਗੰਨਿਆਂ 'ਚ ਵੜ ਜਾਂਦੇ ਆ। ਹੁਣ ਦੇਖਦਾ ਨਹੀਂ ਹੁਣ ਇਹ ਗੰਨਾ ਏ ਨਿਗਰ ਆ, ਇਹੋ ਜਿਹੇ ਵਿੱਚ ਤਾਂ ਭਲਾ ਕਿਆ ਬਣਨਾ ਏ।
ਹੂੰ ਹੂੰ
ਜਿਕਣਾ ਉਹ ਗੰਨਾ ਥੱਲੇ ਉੱਕਣਾ ਕਿਆ ਕਹਿੰਦੇ ਕਿਹੜੇ ਵਿੱਚ ਵੜਨਾ ਏ, ਵਿੱਚ ਬੈਠੇ ਰਹਿਣਾ ਉਹਨਾਂ ਨੇ।
ਉਹ ਹਾਂ, ਉਹ ਬੈਠੇ ਰਹਿੰਦੇ ਹੁਣ ਦਿੰਦੇ। ਹੂੰ, ਚੱਲ ਠੀਕ ਹੈ। ਇਹ ਜਿਹਾ ਲੱਗਦਾ ਹੈ ਪਾਣੀ।
ਹਾਂ,
ਉਹ ਸਾਹਮਣੇ ਮੋਟਰ,
ਬਾ ਮੋਟਰ ਉੱਧਰ ਦੇ ਪਾਈਪ ਦੱਬੇ ਹੋਏ ਆ।
ਮੈਂ ਸਾਹਮਣੇ ਹੀ ਮੋਟਰ ਉਹੀ।
ਹਾਂ ਹਾਂ,
ਠੀਕ ਹੈ, ਠੀਕ ਹੈ।
ਚਵੱਚਾ ਲੋਟ ਬਣਾਉਣਾ ਗਾ ਸਾਨੂੰ, ਪਾਣੀ ਲੋ ਉਹ ਗਿਰਦਾ ਔਖਾ ਗਾ ਉਹ ਹੁੰਦਾ ਏ।
ਹੂੰ ਉਰੇ। ਅੱਛਾ।
ਫਿਰ ਇੱਧਰ ਨੂੰ ਵੀ ਲੰਘ ਜਾਂਦਾ, ਇੱਧਰ ਨੂੰ ਵੀ, ਫਿਰ ਨੱਕੇ ਟੁੱਟਦੇ ਜ਼ਿਆਦਾ, ਪਾਣੀ ਜ਼ਿਆਦਾ ਇਹਦਾ ਡੂੰਘਾ ਜਿਹਾ ਵਿੱਚ ਬੱਚਾ ਬਣਾ ਦੇਣਾ ਹੈ।
ਹੂੰ ਉਰੀ।
ਹਾਂ,
ਹਾਂ, ਟਾਈਲਾਂ ਨਹੀਂ ਖੜੇ ਕਰਦੇ, ਜਿੱਧਰ ਨੂੰ ਚੱਕ ਉੱਧਰ ਨੂੰ ਪਾਣੀ ਚੱਲ ਪਿਆ।
ਹੋਰ।
ਹੂੰ, ਠੀਕ ਹੈ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। Okay, bye bye.